ਮੈਂ ਕਿਹਾ ਵੀਰੇ, ਉਹ ਨਾਂ ਕੀ ਸੀਗਾ ਬੰਦੇ ਦਾ ਜੀਹਤੋਂ ਲਿਆ ਪੱਠੇ? ਹੈਲੋ, ਮੈਂ ਕਿਹਾ ਜੀਹਤੋਂ ਕੰਮ ਲਿਆ, ਨਾਂ ਕੀ ਆ ਉਹਦਾ? ਹੈ, ਮੈਂ ਕਿਹਾ ਕੀ ਨਾਮ ਆ ਉਹਦਾ, ਉਹ ਸਰ ਦਾ? ਏਓ ਸਾਹਿਬ ਨੂੰ ਮਿਲ ਲਓ ਅੰਦਰ ਜੀ।
ਏਓ ਸਾਹਿਬ?
ਏਓ ਸਾਹਿਬ।
ਉਹ ਕਿੱਥੇ ਬੈਠੇ, ਬੈਠੇ ਕਿੱਥੇ ਆ ਉਹ?
ਉਹ ਸਰ, ਸਾਨੂੰ ਇੰਨਾ ਕੀ ਪਤਾ ਜੀ, ਮੈਂ ਤੁਹਾਡੇ ਤੇ ਹੈਰਾਨ ਆ, ਤੁਹਾਨੂੰ ਕਿਹਾ ਆਹੀ ਮਹੀਨਾ ਹੋਇਆ ਕੰਮ ਲਏ ਨੂੰ, ਐਡੀ ਤਾਂ ਕੋਈ ਨਹੀਂ ਗੱਲ। ਤੁਹਾਨੂੰ ਮੈਂ ਨਾਂ ਦੱਸਤਾ, ਤੁਸੀਂ ਕਿਹਾ ਸਾਨੂੰ ਨਾਂ ਦੱਸ।
ਵੀਰੇ, ਮੇਰੀ ਇੱਕ ਬੇਨਤੀ ਸੁਣ, ਅਸੀਂ ਅੰਦਰ ਕਿੱਥੇ ਮਿਲੀਏ ਤਾਂ ਦੱਸ ਨਾ।
ਵੀਰੇ, ਅੰਦਰ ਜਾ ਕੇ ਜਿਹਨੂੰ ਮਰਜ਼ੀ ਪੁੱਛ।
ਯੂਨੀਵਰਸਿਟੀ ਦੇ ਵਿੱਚ ਮਿਲਣਾ ਪਊਗਾ?
ਹਾਂਜੀ, ਯੂਨੀਵਰਸਿਟੀ ਆ।
ਉੱਥੇ ਬਹਿੰਦੇ ਆ ਉਹ?
ਜਾ ਕੇ, ਹਾਂਜੀ, ਯੂਨੀਵਰਸਿਟੀ ਜਾ ਕੇ ਗੱਲ ਕਰ।
ਠੀਕ ਹੈ, ਠੀਕ ਹੈ। ਤੁਹਾਡਾ ਕੀ ਨਾਂ ਸੀਗਾ?
ਮੇਰਾ ਨਾਂ ਹੈਪੀ।
DAILY POST Punjab ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਵਿਰਕ। ਬੀਤੇ 2 ਦਿਨ ਪਹਿਲਾਂ ਅਸੀਂ ਅੱਜ ਜੋ ਚੌਂਕੀ ਮਾਨ ਦੀ ਸਿਟੀ ਯੂਨੀਵਰਸਿਟੀ ਆ, ਉਹਦਾ ਸਰਵੇ ਕੀਤਾ ਸੀ। ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਜਿਹੜੀ ਇੱਕ ਪਾਰਕਿੰਗ ਆ, ਜੋ ਕਿ ਵਣ ਵਿਭਾਗ ਦੇ ਅਧੀਨ ਆਉਂਦੀ ਜਗ੍ਹਾ ਦੇ ਵਿੱਚ ਬਣਾਈ ਗਈ ਆ। ਤੇ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੇ ਤਾਂ ਇੱਥੋਂ ਦੇ ਜਿਹੜੇ, ਕਹਿਣ ਦਾ ਮਤਲਬ ਜਿੰਨੇ ਚੌਂਕੀਦਾਰ ਸੀ ਜਾਂ ਇਸ ਪਾਰਕਿੰਗ ਦੇ ਮਾਲਕ ਸੀਗੇ, ਉਹਨਾਂ ਦਾ ਰਵੱਈਆ ਇੰਨਾ ਕੁ ਮਾੜਾ ਸੀ ਕਿ ਜਿਸ ਨੂੰ ਦੇਖ ਕੇ ਇਹ ਲੱਗ ਰਿਹਾ ਸੀ ਕਿ ਸਾਰਾ ਕੁਝ ਮਿਲੀ ਭੁਗਤ ਨਾਲ ਹੋ ਰਿਹਾ। ਜਦੋਂ ਇਸ ਦੇ ਸੰਬੰਧ ਦੇ ਵਿੱਚ ਅਸੀਂ ਵਣ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਅੱਜ ਐਕਸ਼ਨ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਆਪਣੇ ਮੁਲਾਜ਼ਮ ਭੇਜ ਚੁੱਕੇ ਨੇ ਤੇ ਉਸ ਤੇ ਕੰਡਿਆਲੀ ਤਾਰ ਲਗਾ ਕੇ ਉਸ ਨੂੰ ਬੰਦ ਕੀਤਾ ਜਾ ਰਿਹਾ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਿਟੀ ਯੂਨੀਵਰਸਿਟੀ ਚੌਂਕੀ ਮਾਨ ਦੀਆਂ, ਜਿੱਥੇ ਜਦੋਂ ਇੱਥੇ ਮੌਕੇ ਤੇ ਪਹੁੰਚੇ ਮੁਲਾਜ਼ਮ, ਜਿਹੜੇ ਕਿ ਇਸ ਵਣ ਵਿਭਾਗ ਦੇ ਅਫਸਰ ਨੇ, ਮੈਡਮ ਜਸ਼ਨਪ੍ਰੀਤ ਜੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੈਮਰੇ ਤੋਂ ਦੂਰ ਭੱਜਦੇ ਦਿਖੇ ਅਤੇ ਉਹਨਾਂ ਨੇ ਸਿਟੀ ਯੂਨੀਵਰਸਿਟੀ ਦੇ ਅੰਦਰ ਐਂਟਰੀ ਕਰ ਲਈ ਆ, ਕਿਉਂਕਿ ਉੱਥੇ ਤਾਂ ਚਲੇ ਗਏ ਕਿਉਂਕਿ ਉੱਥੇ ਹਰ ਬੰਦੇ ਨੂੰ ਜਾਣ ਨਹੀਂ ਦਿੰਦੇ। ਪਰ ਆਪਣਾ ਪੱਖ ਦੇਣ ਦੀ ਬਜਾਏ ਉਹਨਾਂ ਨੇ ਕੰਨੀ ਕਤਰਾਉਣ ਦੀ ਕੋਸ਼ਿਸ਼ ਕੀਤੀ। ਇਸ ਗੱਲ ਤੋਂ ਸਾਫ਼ ਜਗਜ਼ਾਹਰ ਗੱਲ ਇਹ ਹੋ ਰਹੀ ਆ ਕਿ ਜੋ ਹੁਣ ਤੱਕ ਇੱਥੇ ਪਾਰਕਿੰਗ ਦੇ ਵਿੱਚ ਨਜਾਇਜ਼ ਵਸੂਲੀ ਹੋ ਰਹੀ ਸੀ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਵਣ ਵਿਭਾਗ ਦੇ ਅਧਿਕਾਰੀ ਮਿਲੀ ਭੁਗਤ ਨਾਲ ਇਸ ਦੀ ਵਸੂਲੀ ਕਰਵਾ ਰਹੇ ਸੀ। ਇਹ ਗੱਲ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਜੇ ਮੈਡਮ ਆਪਣਾ ਪੱਖ ਰੱਖਦੇ ਤਾਂ ਸ਼ਾਇਦ ਸਾਨੂੰ ਕੁਝ ਪਤਾ ਲੱਗ ਸਕਦਾ, ਪਰ ਜਦੋਂ ਅਸੀਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹ ਅੰਦਰ ਵੜ ਗਏ ਸਿਟੀ ਯੂਨੀਵਰਸਿਟੀ ਦੇ। ਅਸੀਂ ਬਾਕੀ ਗੱਲਬਾਤ ਕਰਨ ਦੀ ਫਿਰ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ DAILY POST Punjab.